ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਬਹੁਤ ਹੀ ਪਵਿੱਤਰ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚੇ ਹੋ, ਤੁਹਾਡਾ ਧੰਨਵਾਦ, ਤੁਸੀਂ ਉਰੇ ਪਹੁੰਚੇ ਹੋ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਬੜੇ ਹੀ ਅਹਿਮ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਨਵੰਬਰ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਉਸ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਸਮੁੱਚੀ ਕੈਬਨਿਟ ਦੀ ਟੀਮ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਅਸੀਂ ਮਹਾਰਾਜ ਨੂੰ ਆਪਣੀ ਸ਼ਰਧਾ ਭੇਂਟ ਕਰਦੇ ਹੋਏ ਇਹ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਹੈ, ਉਹਨੂੰ ਅਸੀਂ ਵੱਡੇ ਸਮਾਗਮ ਦੇ ਰੂਪ 'ਚ, Raj Paddri Samagam ਦੇ ਰੂਪ 'ਚ ਮਨਾਵਾਂਗੇ, ਜਿਹਦੇ ਚੱਲਦੇ ਉੱਨੀ ਨਵੰਬਰ ਤੋਂ ਇਹ ਸਮਾਗਮ ਸ਼ੁਰੂ ਹੋਣੇ ਨੇ ਔਰ ਪੱਚੀ ਨਵੰਬਰ ਤੱਕ ਇਹ ਸਮਾਗਮ ਚੱਲਣੇ ਨੇ। ਇਸ ਦੌਰਾਨ ਚਾਰ ਯਾਤਰਾਵਾਂ, ਧਾਰਮਿਕ ਯਾਤਰਾਵਾਂ ਜਿਹੜੀਆਂ ਨੇ, ਬੜੀ ਪਵਿੱਤਰਤਾ ਦੇ ਨਾਲ ਮਰਿਆਦਾ ਨੂੰ, ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਢੀਆਂ ਜਾਣਗੀਆਂ। ਔਰ ਇਹ ਚਾਰੇ ਯਾਤਰਾਵਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਝਾ, ਮਾਲਵਾ, ਦੁਆਬਾ ਖੇਤਰ ਚੋਂ ਇਹ ਚੱਲਣਗੀਆਂ ਔਰ ਇੱਕ ਯਾਤਰਾ ਸ਼੍ਰੀਨਗਰ ਤੋਂ ਵੀ ਚੱਲੂਗੀ, ਜਿਹੜੀ ਕਿ ਬਾਈ ਤਰੀਕ ਦੀ ਸ਼ਾਮ ਨੂੰ, ਬਾਈ ਨਵੰਬਰ ਦੀ ਸ਼ਾਮ ਨੂੰ ਸੱਤ ਅੱਠ ਵਜੇ ਦੇ ਕਰੀਬ ਜਾ ਕੇ ਸਾਰੀਆਂ ਯਾਤਰਾਵਾਂ ਨੇ ਜਿਹੜੀਆਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਾ ਕੇ ਇਹ ਸਮਾਪਨ ਹੋਣਗੀਆਂ। ਤੇ ਉਸ ਤੋਂ ਬਾਅਦ ਚੋਂ ਤੇਈ ਤਰੀਕ ਨੂੰ, ਚੌਵੀ ਤਰੀਕ ਨੂੰ ਤੇ ਪੱਚੀ ਤਰੀਕ ਨੂੰ ਇਹ ਤਿੰਨ ਦਿਨ ਦਾ ਜਿਹੜਾ ਵੱਡਾ ਸਮਾਗਮ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਹੋਊਗਾ। ਔਰ ਇਸ ਦੌਰਾਨ ਅਸੀਂ ਚਾਰ ਜਿਹੜੇ ਮੁੱਖ ਸਥਾਨ ਨੇ, ਜਿਹਦੇ 'ਚ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਬਕਾਲਾ ਸਾਹਿਬ ਜਿੱਥੇ ਅੱਜ ਆਪਾਂ ਇਕੱਤਰਿਤ ਹੋਏ ਹਾਂ ਇਹ ਸਥਾਨ, ਤੇ ਪਟਿਆਲਾ ਤੇ ਇੱਕ ਸਾਡਾ ਜਿਹੜਾ ਹੈ ਸਥਾਨ ਸ਼੍ਰੀ ਅਨੰਦਪੁਰ ਸਾਹਿਬ, ਇਹ ਚਾਰ ਸਥਾਨਾਂ ਦੇ ਉੱਤੇ ਜਿਹੜੇ ਨੇ ਵੱਡੇ ਸਟੇਟ ਪੱਧਰ ਤੇ ਸਮਾਗਮ ਕੀਤੇ ਜਾਣਗੇ। ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਬਾਬਾ ਬਕਾਲਾ ਸਾਹਿਬ ਵਿਖੇ ਅੱਜ ਇਹ ਤੀਜੀ ਮੀਟਿੰਗ ਅਸੀਂ ਕਰ ਰਹੇ ਹਾਂ। ਪਹਿਲੀ ਮੀਟਿੰਗ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੀਤੀ, ਦੂਸਰੀ ਮੀਟਿੰਗ ਅਸੀਂ ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਤੀ। ਅੱਜ ਦੀ ਇਹ ਜਿਹੜੀ ਸਾਡੀ ਤੀਜੀ ਮੀਟਿੰਗ ਆ ਬਾਬਾ ਬਕਾਲਾ ਸਾਹਿਬ ਵਿਖੇ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਸਾਡੇ ਵੱਡੇ ਵੀਰ ਈਟੀਓ ਹਰਭਜਨ ਸਿੰਘ ਜੀ ਮੇਰੇ ਨਾਲ ਬੈਠੇ ਨੇ, ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਡਿਪਾਰਟਮੈਂਟ ਦੇ ਦੀਪਕ ਬਾਲੀ ਜੀ ਮੇਰੇ ਨਾਲ ਬੈਠੇ ਨੇ। ਬਾਬਾ ਬਕਾਲਾ ਸਾਹਿਬ ਤੋਂ ਨੁਮਾਇੰਦਗੀ ਕਰਦੇ ਵਿਧਾਨ ਸਭਾ 'ਚ ਸਾਡੇ ਵਿਧਾਇਕ ਦਲਬੀਰ ਸਿੰਘ ਜੀ ਟੌਂਗ ਸਾਹਿਬ ਨਾਲ ਬੈਠੇ ਨੇ ਔਰ director tourism and culture Sanjeev Tiwari ji, deputy commissioner Sakshi Sahni ji, S S P Maninderjit Singh ji, ਸਾਰੇ ਜਣੇ ਸਮੂਹ ਅੱਜ ਸਾਰੇ ਜਿੰਨੇ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੇ, ਸਾਰੇ ਡਿਪਾਰਟਮੈਂਟਾਂ ਦੇ ਅੱਜ ਜ਼ਿਲ੍ਹਾ ਪੱਧਰ ਦੇ ਅਧਿਕਾਰੀ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਔਰ ਉਰੋਂ ਸਰਕਾਰ ਵੱਲੋਂ ਕਲੀਅਰ ਹਦਾਇਤਾਂ ਉਹਨਾਂ ਨੂੰ ਜਾਰੀ ਕੀਤੀਆਂ ਗਈਆਂ ਨੇ ਕਿ ਮਰਿਆਦਾ ਨੂੰ ਮੁੱਖ ਰੱਖਦੇ ਹੋਏ, ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੇ ਸਮਾਗਮ ਨੇ ਆਪਾਂ ਜਿਹੜੇ ਨੇ ਸਟੇਟ ਪੱਧਰ ਦੇ ਉੱਤੇ ਕਰਵਾਉਣੇ ਨੇ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਸ ਪ੍ਰੋਗਰਾਮ ਨੂੰ ਪਰਸਨਲੀ ਤੌਰ ਤੇ ਮੋਨੀਟਰ ਕਰ ਰਹੇ ਨੇ, ਡੇਲੀ ਦੀ ਡੇਲੀ ਇਹਦੀ ਅਪਡੇਟ ਲੈ ਰਹੇ ਨੇ। ਔਰ ਅਸੀਂ ਆਪਣੇ ਆਪ ਨੂੰ ਸੁਭਾਗ ਭਰਿਆ ਸਮਝਦੇ ਹਾਂ ਕਿ ਸਾਡੇ ਇਸ ਕਾਲ, ਜਿਹੜਾ ਸਾਡਾ ਇਹ ਇੱਕ ਰਾਜਕਾਲ ਚੱਲ ਰਿਹਾ, ਇਹਦੇ ਵਿੱਚ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਇਹ ਕਿ ਸਾਢੇ ਤਿੰਨ ਸੌ ਸਾਲਾ ਮਹਾਰਾਜ ਦਾ ਇਹ ਐਡਾ ਵੱਡਾ ਜੋ ਦਿਹਾੜਾ ਹੈ, ਇਹ ਮਨਾਉਣ ਦਾ ਸਾਨੂੰ ਇਹ ਸਬੱਬ ਪ੍ਰਾਪਤ ਹੋਇਆ। ਸੋ ਸਾਰੇ ਰਲ ਮਿਲ ਕੇ ਸੇਵਾਦਾਰ ਬਣ ਕੇ ਸੇਵਾਦਾਰ ਬਣ ਕੇ ਅਸੀਂ ਇਹ ਜੋ ਦਿਹਾੜਾ ਮਨਾਵਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਹਾਰਾਜ ਦੀ ਜਿੰਨੀ ਸਵਾਸਾ ਰੂਪੀ ਪੂੰਜੀ ਸੀ, ਉਹਦੇ ਵਿੱਚੋਂ ਸਭ ਤੋਂ ਵੱਧ ਸਮਾਂ ਮਹਾਰਾਜ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਇਸ ਧਰਤੀ ਦੇ ਉੱਤੇ ਗੁਜ਼ਾਰੇ ਨੇ। ਸੋ ਇਹ ਬਹੁਤ ਵੱਡੀ, ਬੜੀ ਵੱਡੀ ਮਹਾਨ ਧਰਤੀ ਹੈ, ਜਿੱਥੇ ਇੱਕ ਚੱਪੇ ਚੱਪੇ ਦੇ ਉੱਤੇ ਵੀ ਮਹਾਰਾਜ ਦੇ ਜਾਣੀ ਕਿ ਜਿਹੜੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਸੋ ਉਰੇ ਵੈਸੇ ਵੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਰੱਖੜ ਪੁੰਨਿਆ ਦਾ ਜਿਹੜਾ ਬਹੁਤ ਵੱਡਾ ਮੇਲਾ ਜਿਹੜਾ ਆਏ ਸਾਲ ਕਰਵਾਇਆ ਜਾਂਦਾ ਹੈ। ਸੋ ਪੂਰਾ ਪ੍ਰਸ਼ਾਸਨ ਔਨ ਟੋਜ਼ ਹੈ, ਪੂਰੇ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਹੋ ਚੁੱਕੀਆਂ ਔਰ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਡੇ ਮਾਧਿਅਮ ਦੇ ਨਾਲ ਇਹ ਰਾਜ ਪੱਧਰੀ ਸਮਾਗਮ ਹੈ ਜਿਹੜਾ ਇਹ ਜਿੱਥੇ ਦੇਸ਼ਾਂ 'ਚ ਬੈਠੀ ਸੰਗਤ ਤੱਕ ਪਹੁੰਚਣਾ ਹੈ, ਭਾਰਤ ਦੇ ਅਲੱਗ-ਅਲੱਗ ਜਿਹੜੇ ਅਠਾਈ ਰਾਜਾਂ ਦੇ ਵਿੱਚ ਨਾਮਲੇਵਾ ਸੰਗਤ ਆ ਉੱਥੇ ਤੱਕ ਪਹੁੰਚਣਾ ਹੈ ਤੇ ਅੱਠ ਯੂਨੀਅਨ ਟੈਰੀਟਰੀਆਂ ਤੱਕ ਪਹੁੰਚਣਾ, ਉੱਥੇ ਦੇਸ਼ਾਂ ਵਿਦੇਸ਼ਾਂ ਤੱਕ ਜਿੱਥੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕੀ, ਚਾਹੇ ਕਿਸੇ ਵੀ ਧਰਮ ਦੇ ਲੋਕੀ ਹੋਣ, ਜਿਹੜੇ ਪੰਜਾਬੀ ਨੇ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਮਹਾਰਾਜ ਨੂੰ ਪਿਆਰ ਕਰਦੇ ਨੇ, ਉਹ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਨੇ, ਜਿਨ੍ਹਾਂ ਦੀ ਮਹਾਰਾਜ ਪ੍ਰਤੀ ਸੱਚੀ ਸ਼ਰਧਾ ਹੈ, ਉਹਨਾਂ ਨੇ ਵੀ ਇਹ ਜਿਹੜਾ ਸਮਾਗਮ ਦੇਖਣੇ ਨੇ, ਇੰਨੇ ਵੱਡੇ ਸਮਾਗਮ, ਤਾਂ ਉਹ ਮੀਡੀਆ ਦੇ ਮਾਧਿਅਮ ਦੇ ਰਾਹੀਂ ਦੇਖਣੇ। ਸੋ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ, ਮੈਂ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਤੇ ਹੁਣ ਮੈਂ ਬੇਨਤੀ ਕਰਦਾ ਮੇਰੇ ਵੱਡੇ ਵੀਰ ਈਟੀਓ ਹਰਭਜਨ ਸਿੰਘ ਜੀ ਨੂੰ, ਕੈਬਨਿਟ ਮਿਨਿਸਟਰ ਸਾਹਿਬ ਨੂੰ, ਕਿ ਉਹ ਵੀ ਮੀਡੀਆ ਦੇ ਮੁਖਾਤਬ ਹੋਣ। ਈਟੀਓ ਹਰਭਜਨ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ। ਤੇ ਮੈਂ ਸਾਰੇ ਮੀਡੀਆ ਵਾਲੇ ਸਾਥੀਆਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਕ ਸਾਡੇ ਨਿੱਕੇ ਜਿਹੇ ਸੱਦੇ ਨੂੰ ਪ੍ਰਵਾਨ ਕਰਦਿਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਅੱਜ ਹਾਜ਼ਰ ਹੋਏ ਹੋ।
ਸਾਡੇ ਕੈਬਨਿਟ ਦੇ ਵਜ਼ੀਰ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਣ ਸਾਹਿਬ, ਜਿਹੜੇ ਇਸ ਪੂਰੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਹੇ ਨੇ, ਉਹਨਾਂ ਦਾ ਮੈਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਸਵਾਗਤ ਕਰਦਾ ਹਾਂ। ਸਾਡੇ ਟੂਰਿਜ਼ਮ ਐਂਡ ਕਲਚਰਲ ਅਫੇਅਰਸ ਦੇ ਐਡਵਾਈਜ਼ਰ ਸ਼੍ਰੀ ਦੀਪਕ ਬਾਲੀ ਜੀ, ਸਾਡੇ ਡਾਇਰੈਕਟਰ ਸਾਹਿਬ ਸੰਜੀਵ ਤਿਵਾੜੀ ਸਾਹਿਬ, ਸਾਡੇ ਇਸ ਹਲਕੇ ਤੋਂ, ਬਾਬਾ ਬਕਾਲਾ ਸਾਹਿਬ ਹਲਕੇ ਤੋਂ ਐਮ ਐਲ ਏ ਸਾਹਿਬ ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ ਤੇ ਜਿੰਨੇ ਵੀ ਤੁਸੀਂ ਅੱਜ ਪਹੁੰਚੇ ਹੋ। ਸਾਡਾ ਪੀਸੀ ਕਰਨ ਦਾ ਮੇਨ ਮਕਸਦ ਇਹ ਸੀਗਾ ਕਿ ਅੱਜ ਅਸੀਂ ਸਾਰੇ ਅਧਿਕਾਰੀ ਸਾਹਿਬਾਨਾਂ ਦੀ ਮੀਟਿੰਗ ਕੀਤੀ ਆ ਔਰ ਕਿਸ ਤਰ੍ਹਾਂ ਆਪਾਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਜਿਹੜਾ ਆ ਉਹ ਆਰਗੇਨਾਈਜ਼ ਕਰਨ ਜਾ ਰਹੇ ਆ, ਮਨਾਉਣ ਜਾ ਰਹੇ ਆ। ਸੋ ਜਿਵੇਂ ਸੋਹਣ ਸਾਹਿਬ ਨੇ ਦੱਸਿਆ ਕਿ ਚਾਰ ਯਾਤਰਾਵਾਂ ਹੋਣੀਆਂ ਹੋਣਗੀਆਂ। ਸਾਡੇ ਮਾਝੇ ਤੇ ਦੁਆਬੇ ਦੇ ਵਿੱਚ ਇਹ ਜਿਹੜੀ ਯਾਤਰਾ ਹੈ, ਇਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਬਟਾਲਾ, ਬਟਾਲਾ ਤੋਂ ਸ਼੍ਰੀ ਬਾਬਾ ਬਕਾਲਾ ਸਾਹਿਬ, ਜੰਡਿਆਲਾ ਤੇ ਫਿਰ ਅੰਮ੍ਰਿਤਸਰ ਤੱਕ, ਉਸ ਤੋਂ ਫਿਰ ਤਰਨਤਾਰਨ, ਗੋਇੰਦਵਾਲ ਸਾਹਿਬ, ਇਸ ਤਰ੍ਹਾਂ ਜਿਹੜੀ ਆ ਇਹ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਯਾਤਰਾ ਪਹੁੰਚੇਗੀ ਔਰ ਤੇਈ, ਚੌਵੀ ਤੇ ਪੱਚੀ ਨੂੰ ਸਾਡੇ ਰਾਜ ਪੱਧਰੀ ਸਮਾਗਮ ਜਿਹੜੇ ਨੇ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮੀਡੀਆ ਦੇ ਜ਼ਰੀਏ ਸਾਰੀ ਸਾਧ ਸੰਗਤ ਨੂੰ ਅਪੀਲ ਕਰਦਾ ਕਿ ਆਪਾਂ ਸਾਰੇ ਹੀ ਗੁਰੂ ਸਾਹਿਬ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਇਹਨੂੰ ਆਪਾਂ ਰਲ ਮਿਲ ਕੇ ਮਨਾਈਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀ ਕੌਮ ਜਿਹੜੀ ਆ ਉਹ ਸਾਡੇ ਜੋ ਗੁਰੂ ਸਾਹਿਬ ਨੇ ਸਿੱਖਿਆਵਾਂ ਦਿੱਤੀਆਂ ਨੇ ਉਹਨਾਂ ਦੇ ਉੱਤੇ ਚੱਲਦਿਆਂ ਹੋਇਆਂ ਆਪਣਾ ਜੀਵਨ ਜਿਹੜਾ ਉਹ ਸਫਲ ਕਰਨ। ਕਿਉਂਕਿ ਵੈਸੇ ਵੀ ਇਹ ਜਿਹੜੀ ਧਰਤੀ ਆ ਸ਼੍ਰੀ ਬਾਬਾ ਬਕਾਲਾ ਸਾਹਿਬ ਦੀ, ਇੱਥੇ ਹਰ ਸਾਲ ਰੱਖੜ ਪੁੰਨਿਆ ਦਾ ਮੇਲਾ ਆਪਾਂ ਸਾਰੇ ਜਾਣਦੇ ਹਾਂ ਕਿ ਬੜੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰੀ ਵੀ ਨੌ ਜਿਹੜਾ ਅਗਸਤ ਆ, ਉਸ ਦਿਨ ਇੱਥੇ ਰੱਖੜ ਪੁੰਨਿਆ ਦਾ ਮੇਲਾ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੀ ਉਸ ਮੇਲੇ ਦੇ ਵਿੱਚ ਜਿਹੜਾ ਆ ਉਹ ਪਹੁੰਚ ਰਹੇ ਨੇ। ਸੋ ਮੈਂ ਉਹਦੇ ਬਾਰੇ ਵੀ ਅਪੀਲ ਕਰੂੰਗਾ ਸਭ ਨੂੰ ਕਿ ਆਪਾਂ ਵੱਧ ਤੋਂ ਵੱਧ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਵੀ ਇੱਥੇ ਹਾਜ਼ਰੀ ਜਿਹੜੀ ਆ ਉਹ ਭਰੀਏ। ਔਰ ਜਦੋਂ ਸਾਡੇ ਯਾਤਰਾ ਜਿਹੜੀ ਆ, ਜਿਹੜੀ ਮੈਂ ਦੱਸਿਆ ਗੁਰਦਾਸਪੁਰ ਤੋਂ ਸ਼ੁਰੂ ਹੋਣੀ ਆ, ਉਹ ਜਦੋਂ ਸਾਡੇ ਇਸ ਨਗਰ ਦੇ ਵਿੱਚ ਪਹੁੰਚੇ ਤੇ ਅਸੀਂ ਸਾਰੇ ਹੀ ਉਸ ਯਾਤਰਾ ਦੇ ਵਿੱਚ ਜਿਹੜੀ ਵੀ ਸੰਗਤ ਆਵੇ ਉਹਨਾਂ ਦਾ ਸਵਾਗਤ ਕਰੀਏ, ਉਹਨਾਂ ਨੂੰ ਮਾਨ ਸਨਮਾਨ ਦਈਏ ਔਰ ਉਹਨਾਂ ਨੂੰ ਫੈਸਿਲਿਟੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਹੈ ਇੱਥੇ ਨਾ ਆਵੇ। ਸੋ ਅਨੁਸ਼ਾਸਨ ਦੇ ਵਿੱਚ ਰਹਿੰਦਿਆਂ ਹੋਇਆਂ ਆਪਾਂ ਇਹ ਦਿਹਾੜਾ ਜਿਹੜਾ ਆ ਉਹ ਸ਼ਰਧਾ ਦੇ ਨਾਲ ਮਨਾਈਏ। ਅੱਜ ਅਸੀਂ ਬਾਬਾ ਬਕਾਲਾ ਸਾਹਿਬ 'ਚ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਉਹਨਾਂ ਤੋਂ ਬਲ ਤੇ ਬੁੱਧੀ ਦੀ ਵੀ ਚਾਹੁੰਦੇ ਹਾਂ ਕਿ ਉਹ ਸਾਨੂੰ ਆਸ਼ੀਰਵਾਦ ਬਖਸ਼ਣ, ਸਾਨੂੰ ਹੋਰ ਬਲ ਤੇ ਬੁੱਧੀ ਬਖਸ਼ਣ ਕਿ ਅਸੀਂ ਇਹੋ ਜਿਹੇ ਦਿਹਾੜੇ ਜਿਹੜੇ ਆ ਉਹ ਸ਼ਰਧਾ ਪੂਰਵਕ ਮਨਾ ਸਕੀਏ। ਉਹ ਮੀਡੀਆ ਦਾ ਬੜਾ ਵੱਡਾ ਯੋਗਦਾਨ ਰਹੇਗਾ ਇਹਦੇ ਵਿੱਚ, ਕਿਉਂਕਿ ਮੀਡੀਆ ਚੌਥਾ ਥੰਮ੍ਹ ਆ ਲੋਕਤੰਤਰ ਦਾ। ਤੁਸੀਂ ਲੋਕਾਂ ਦੀਆਂ ਵਿਊਜ਼ ਅਤੇ ਸਰਕਾਰ ਦੇ ਡਿਸੀਜ਼ਨ ਲੋਕਾਂ ਤੱਕ ਪਹੁੰਚਾਉਣੇ ਹੁੰਦੇ ਨੇ। ਸੋ ਤੁਹਾਡੀ ਇਹ ਜ਼ਿੰਮੇਵਾਰੀ ਬਣੂਗੀ, ਕਿਉਂਕਿ ਮੈਂ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਅਸੀਂ ਬਤੌਰ ਸੇਵਾਦਾਰ ਇਹ ਜਿਹੜਾ ਦਿਹਾੜਾ ਮਨਾਉਣ ਜਾ ਰਹੇ ਹਾਂ। ਕੋਈ ਮੰਤਰੀ ਨਹੀਂ, ਕੋਈ ਐਮ ਐਲ ਏ ਨਹੀਂ, ਅਸੀਂ ਤਾਂ ਵਡਭਾਗੀ ਸਮਝਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਉਸ ਸ਼ਹੀਦੀ ਸਮਾਗਮ ਦੇ ਵਿੱਚ ਪਾਰਟੀਸਪੇਟ ਕਰਨਾ ਹੈ। ਸੋ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਵੀ ਇਸ ਦਿਹਾੜੇ ਨੂੰ ਵੱਧ ਤੋਂ ਵੱਧ ਆਪਣੇ ਚੈਨਲਾਂ ਦੇ ਉੱਤੇ ਦੇਸ਼ ਵਿਦੇਸ਼ ਤੱਕ ਜਿਹੜਾ ਆ ਉਹ ਦਿਖਾਓ, ਤਾਂ ਕਿ ਜਿੱਥੇ ਵੀ ਸਾਡੇ ਪੰਜਾਬੀ, ਸਾਡੀ ਸੰਗਤ ਜਿਹੜੀ ਬੈਠੀ ਆ, ਉਹ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਜਿਹੜੀ ਆ ਉਹਦੇ ਤੋਂ ਜਾਣੂ ਹੁੰਦਿਆਂ ਹੋਇਆਂ ਉਹ ਵੀ ਜਿਹੜੇ ਅਗਲੀ ਪੀੜ੍ਹੀ ਆ ਉਹਦੇ ਬਾਰੇ, ਗੁਰੂ ਸਾਹਿਬ ਦੇ ਜੋ ਉਹਨਾਂ ਨੇ ਰਾਹ ਦਰਸਾਏ ਨੇ ਉਹਦੇ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜੀਆਂ ਨੇ ਉਹ ਜਾਣੂ ਹੋਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਇੱਕ ਸਵਾਲ ਹੈ ਜੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਸਜੀਪੀਸੀ ਵਿੱਚ ਪੱਤਰ ਲਿਖਿਆ ਗਿਆ ਹੈ ਜੀ। ਉਹਨਾਂ ਨੂੰ ਕਿਹਾ ਗਿਆ ਕਿ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈਗਾ ਉਹ ਦਿੱਲੀ 'ਚ ਮਨਾਇਆ ਜਾਵੇ, ਤਾਂ ਐਸਜੀਪੀਸੀ ਕਹਿ ਰਹੀ ਹੈ ਉਹ ਵੱਖਰੇ ਤੌਰ ਤੇ ਮਨਾਇਆ ਜਾਏ ਔਰ ਸਰਕਾਰ ਅ, ਅਲੱਗ ਮਨਾ ਰਹੀ ਹੈ। ਅ- ਅਸਲ ਵਿੱਚ ਕਿੱਥੇ ਮਨਾਉਣਾ ਚਾਹੀਦਾ?
ਦੇਖੋ, ਇੱਕ ਮੈਂ ਇਹਦੇ 'ਚ ਗੱਲ ਕਹਿਣੀ ਚਾਹੂੰਗਾ, ਗੁਰੂ ਮਹਾਰਾਜ ਦੇ ਬਾਣੀ, ਗੁਰੂ ਮਹਾਰਾਜ ਸਾਰਿਆਂ ਦੇ ਸਰਬ ਸਾਂਝੇ ਨੇ। ਬਾਣੀ ਦਾ ਕਲਾਵਾ ਜਿਹੜਾ ਉਹ ਬਹੁਤ ਵਿਸ਼ਾਲ ਹੈ, ਬਹੁਤ ਵੱਡਾ। ਸੋ ਮਹਾਰਾਜ ਦੇ ਪ੍ਰਤੀ ਸ਼ਰਧਾ ਸਤਿਕਾਰ ਕੋਈ ਵੀ ਕਿਸੇ ਵੀ ਤਰੀਕੇ ਨਾਲ ਆਪਣਾ ਭੇਟ ਕਰ ਸਕਦਾ। ਸਾਡੇ ਦਰਵਾਜ਼ੇ ਸਦਾ ਸਾਰਿਆਂ ਲਈ ਖੁੱਲ੍ਹੇ ਨੇ। ਸੋ ਜਿਹੜਾ ਵੀ ਇਹਦੇ 'ਚ ਸਹਿਯੋਗ ਸਾਡਾ ਮੰਗਦਾ, ਅਸੀਂ ਉਹ ਸਹਿਯੋਗ ਦੇਣ ਨੂੰ ਤਿਆਰ ਹਾਂ। ਕੋਈ ਸਾਡਾ ਸਹਿਯੋਗ ਇਹਦੇ 'ਚ ਕਰਨਾ ਚਾਹੁੰਦਾ, ਸਾਨੂੰ ਉਹਦੇ 'ਚ ਵੀ ਬਹੁਤ ਵੱਡੀ ਧੰਨਵਾਦ।
ਗੱਲ ਤੁਹਾਡੀ ਜਿਹੜੀ ਹੈਗੀ ਆ ਕਿ ਦਿੱਲੀ ਵਾਲਿਆਂ ਨੇ ਚਿੱਠੀ ਲਿਖੀ ਆ, ਨਿਰਸੰਦੇਹ ਕਿ ਦਿੱਲੀ 'ਚ ਮਨਾਇਆ ਜਾਣਾ ਚਾਹੀਦਾ, ਪਰ ਇਹ ਸਵਾਲ ਹੈ ਵੀ ਕਿ ਪੰਜਾਬ 'ਚ ਕਿਉਂ ਨਹੀਂ ਮਨਾਇਆ ਜਾਣਾ ਚਾਹੀਦਾ। ਇੱਕ ਸਵਾਲ ਤੇ ਇਹ ਵੀ ਖੜਾ ਹੁੰਦਾ ਵੀ ਦਿੱਲੀ 'ਚ ਜ਼ਰੂਰ ਮਨਾਓ, ਪਰ ਪੰਜਾਬ 'ਚ ਵੀ ਮਨਾਓ। ਹਰ ਵਿਅਕਤੀ ਆਪਣੇ ਘਰ 'ਚ ਵੀ ਮਨਾਵੇ, ਆਪਣੇ ਦਿਲ 'ਚ ਵੀ ਮਨਾਵੇ, ਹਰ ਸਥਾਨ ਤੇ ਮਨਾਵੇ। ਜਿਹੜੇ ਚੰਗੇ ਕੰਮ ਆ, ਉਹ ਜਿੰਨੀ ਵੱਧ ਤਾਦਾਦ 'ਚ ਹੋਣ ਉਨੇ ਚੰਗੇ ਹੁੰਦੇ ਆ। ਹਰ ਇੱਕ ਨੂੰ ਦੂਜੇ ਨਾਲ ਸਹਿਯੋਗ ਕਰਨਾ ਚਾਹੀਦਾ ਔਰ ਬੜਾ ਇਹ ਭਾਗਾਂ ਵਾਲਿਆਂ ਦੇ ਜ਼ਿੰਦਗੀ 'ਚ ਸਮਾਂ ਆਉਂਦਾ ਸਮਾਂ ਆਉਂਦਾ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਕਿ ਇਹਨੂੰ ਇੱਥੇ ਮਨਾਇਆ ਜਾਣਾ ਚਾਹੀਦਾ, ਇਹਨੂੰ ਇੱਥੇ ਨਹੀਂ ਮਨਾਇਆ ਜਾਣਾ ਚਾਹੀਦਾ। ਇਹ ਬਹੁਤ ਸੌੜੀ ਸੋਚ ਹੈ। ਇਹਨੂੰ ਸਾਰੀ ਦੁਨੀਆ 'ਚ ਮਨਾਇਆ ਜਾਣਾ ਚਾਹੀਦਾ। ਜਿੱਥੇ ਜਿੱਥੇ ਦੁਨੀਆ 'ਚ ਪੰਜਾਬ ਦਾ ਕੋਈ ਵੀ ਵਿਅਕਤੀ ਕਿਸੇ ਵੀ ਧਰਮ, ਜਾਤ, ਮਜ਼ਹਬ ਦਾ ਆ, ਉਹ ਸਿੱਖ ਆ, ਹਿੰਦੂ ਆ, ਮੁਸਲਿਮ ਆ, ਈਸਾਈ ਆ, ਉਹਦੀ ਆਸਥਾ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਮੋਹਰੇ ਉਹਦੀ ਆਸਥਾ ਆ ਔਰ ਉਹਨੂੰ ਪੂਰੀ ਸ਼ਿੱਦਤ ਨਾਲ, ਪੂਰੀ ਲਗਨ ਨਾਲ ਇਹ ਦਿਨ ਮਨਾਇਆ ਜਾਣਾ ਚਾਹੀਦਾ। ਔਰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇਹਨੂੰ ਬਹੁਤ ਲਗਨ ਨਾਲ ਆਪਣਾ ਫਰਜ਼ ਸਮਝਦੇ ਹੋਏ ਇਹਨੂੰ ਮਨਾ ਰਹੀ ਹੈ।
ਇੱਕ ਮੋਹਨ ਸਾਹਿਬ, ਇੱਕ ਸਵਾਲ ਲੈ ਲਓ ਕਿ ਜਿਵੇਂ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਮਨਾ ਰਹੀ ਹੈ, ਸਰਕਾਰ ਆਪਣੇ ਪੱਧਰ ਤੇ, ਐਸਜੀਪੀਸੀ ਕਹਿ ਰਹੀ ਕਿ ਅਸੀਂ ਪ੍ਰਧਾਨ ਮੰਤਰੀ ਸਾਹਿਬ, ਰਾਸ਼ਟਰਪਤੀ ਜੀ ਨੂੰ ਔਰ ਇੱਥੇ ਵਿਦੇਸ਼ਾਂ 'ਚ ਸਿੱਖ ਐਮਪੀ ਨੇ ਜਾਂ ਕੋਈ ਵੱਡੇ ਅਹੁਦੇ ਤੇ ਨੇ, ਉਹਨਾਂ ਸਭ ਨੂੰ ਬੁਲਾਵਾਂਗੇ।
ਸਰ, ਰਣਜੀਤ ਗਿੱਲ ਸਰ
ਪੰਜਾਬ ਜਿੰਨੀਆਂ ਰਾਜ ਨੇ, ਉਹਨਾਂ ਸਭ ਸਰਕਾਰਾਂ ਨੂੰ ਬੁਲਾਵਾਂਗੇ। ਕਿ ਸਰਕਾਰ ਵੀ ਇਸ ਤਰ੍ਹਾਂ ਸਭ ਨੂੰ ਸੱਦਾ ਪੱਤਰ ਦੇਈ ਜਾਏਗੀ?
ਹਾਂਜੀ, ਨਿਯੋਤਾ ਦੇਣਾ ਹੈ, ਅਸੀਂ ਸਾਰਿਆਂ ਨੂੰ ਦਿਆਂਗੇ ਨਿਯੋਤਾ। ਸਾਰੇ ਦੇਖੋ, ਸਾਡੇ ਤਾਂ ਸਾਰੇ ਸਤਿਕਾਰਤ ਨੇ, ਸੋ ਇਸ ਕਰਕੇ ਅਸੀਂ ਸਾਰੇ ਸਾਰਿਆਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ।
ਸਰ ਸਾਹਮਣੇ ਦੇ
ਸਾਰੀਆਂ ਸ਼ਖਸੀਅਤਾਂ ਸਤਿਕਾਰਤ ਨੇ, ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ, ਉਹ ਵੀ ਆਉਣ, ਜਿੱਥੇ ਸਾਨੂੰ ਬੁਲਾਉਣਗੇ ਅਸੀਂ ਵੀ ਜਾਵਾਂਗੇ।
ਸਰ, ਰਣਜੀਤ ਗਿੱਲ ਕੱਲ ਰਾਤ ਹੀ ਬੀਜੇਪੀ ਜੁਆਇਨ ਕੀਤਾ, ਅੱਜ ਸਟੇਟ ਦੀ ਵਿਜੀਲੈਂਸ ਰੇਡ
ਨਹੀਂ, ਪਲੀਜ਼, ਅੱਜ ਦੀ ਇਹ ਜਿਹੜਾ ਪ੍ਰੈਸ
ਅੱਜ ਦਾ
ਹੈ।
ਕਾਨਫਰੰਸ ਹੈ ਨਾ, ਇਹ ਸਿਰਫ ਬਹੁਤ
ਤੁਸੀਂ ਸਵਾਲ ਜਿਹੜਾ ਹੈ ਨਾ,
ਅੱਛਾ, ਇੱਕ
ਪਵਿੱਤਰ ਆਪਾਂ ਦਿਹਾੜਾ ਮਨਾ ਰਹੇ ਹਾਂ, ਸੋ ਇਹਦੇ ਸੰਬੰਧ 'ਚ।
ਮੰਤਰੀ ਸਾਹਿਬ, ਇੱਕ ਹੋਰ ਹੀ, Guru Tegh Bahadur ਸਾਹਿਬ ਜੀ ਦਾ ਬਾਬਾ ਬਕਾਲਾ ਸਾਹਿਬ ਦੇ ਨਾਲ ਬਹੁਤ ਵੱਡਾ ਰਿਸ਼ਤਾ ਹੈ, ਬਹੁਤ ਲੰਬਾ ਸਮਾਂ ਭਗਤੀ ਕੀਤੀ ਆ। ਪਿਛਲੇ ਸਮੇਂ ਦੌਰਾਨ ਵੀ ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ ਸੀ, ਬਾਬਾ ਬਕਾਲਾ ਸਾਹਿਬ ਦੀ ਧਰਤੀ ਨੂੰ ਇਗਨੋਰ ਕੀਤਾ ਗਿਆ ਸੀਗਾ। ਇਹਦੀ ਕੋਈ ਸੁੰਦਰਤਾ ਵੱਲ ਇੱਥੇ ਕੋਈ ਸਮਾਗਮ ਕਰਨ ਵਿੱਚ ਕੋਈ ਸਰਕਾਰ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਉਪਰਾਲਾ ਕੀਤਾ?
ਹਾਂਜੀ, ਅਸੀਂ
ਔਰ ਅੱਜ ਦੀ ਤਰੀਕ ਵਿੱਚ ਵੀ ਅਗਰ ਵੇਖਿਆ ਜਾਵੇ ਤਾਂ ਸੜਕਾਂ ਦਾ ਬੁਰਾ ਹਾਲ ਹੈ। ਇਹਦੀ ਸੁੰਦਰਤਾ ਦੇਖਣ ਵਾਸਤੇ ਕੋਈ ਸਰਕਾਰ ਵੱਲੋਂ ਅਜੇ ਤੱਕ ਉਪਰਾਲਾ ਨਹੀਂ ਕੀਤਾ ਗਿਆ।
ਹਰ ਚੀਜ਼ ਤੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਜੀ। ਸਮਾਗਮਾਂ ਤੋਂ ਪਹਿਲਾਂ ਪਹਿਲਾਂ ਬਹੁਤ ਕੁਛ ਇਹੀ ਜਿਹਾ ਜਿਹੜਾ ਉਹਦੇ ਠੀਕ ਕੀਤਾ ਜਾਊਗਾ। ਧੰਨਵਾਦ।
ਇੱਥੇ ਨਹੀਂ ਹੈ, ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਚਰਨ ਛੋਹ ਪ੍ਰਾਪਤ ਸਥਾਨ ਹੈ ਗੁਰੂ ਸਾਹਿਬ ਦੇ, ਸਾਰਿਆਂ ਲਈ ਡਾਕਟਰ ਸਾਹਿਬ ਦੱਸ ਰਿਹਾ ਕਿ ਇਨਫਰਾਸਟ੍ਰਕਚਰ ਵੀ ਔਰ ਵਿਭਾਗ ਵੱਲੋਂ ਸੈਲੀਬ੍ਰੇਸ਼ਨ ਜਿਹੜਾ ਮਨਾਇਆ ਜਾਣਾ ਦਿਹਾੜਾ, ਉਹਦੇ ਵਾਸਤੇ ਵੀ ਜਿਹੜੀ ਖਾਸ ਤਵੱਜੋ ਦਿੱਤੀ ਜਾ ਰਹੀ ਹੈ। ਸਿਰਫ ਇਸ ਬਾਬਾ ਬਕਾਲਾ ਜਿੰਨੇ ਵੀ ਚਰਨ ਇੱਕ ਸੌ ਤੀਹ ਦੇ ਲਗਭਗ ਚਰਨ ਛੋਹ ਪ੍ਰਾਪਤ ਸਥਾਨ ਹੈ ਪੰਜਾਬ ਦੇ ਵਿੱਚ, ਹਰ ਇੱਕ ਸਥਾਨ ਤੇ ਇੱਕ ਤਾਂ ਕੀਰਤਨ ਦਰਬਾਰ ਹੋਏਗਾ, ਹਰ ਇੱਕ ਜ਼ਿਲ੍ਹੇ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਏਗਾ, ਹਰ ਇੱਕ ਜ਼ਿਲ੍ਹੇ 'ਚ ਕੀਰਤਨ ਦਰਬਾਰ ਹੋਏਗਾ। ਔਰ ਚਾਰ ਥਾਵਾਂ ਤੋਂ ਜਿਹੜੀ ਇਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਹੈ, ਇੱਥੇ ਵਿਸ਼ੇਸ਼ ਤੌਰ ਤੇ ਮੁੱਖ ਸਮਾਗਮ ਵੀ ਹੋਏਗਾ। ਨਾਲ ਦੀ ਨਾਲ ਹੁਣ ਆਪਾਂ ਮੰਤਰੀ ਸਾਹਿਬ, ਈਟੀਓ ਸਾਹਿਬ ਸਾਰੇ ਜਾ ਕੇ ਵੇਖਾਂਗੇ ਕਿ ਜਿਹੜੀ ਯਾਤਰਾ ਆ ਰਹੀ ਹੈ ਕਿਸ ਰੂਟ ਤੋਂ ਆ ਰਹੀ ਹੈ, ਕਿੱਥੇ ਉਹਦਾ ਸਵਾਗਤ ਹੋਣਾ। ਆਪ ਅਸੀਂ ਸਾਰੇ ਲੋਕ ਹੁਣ ਬਾਜ਼ਾਰ 'ਚ ਜਾ ਕੇ ਆਪ ਆਇਡੈਂਟੀਫਾਈ ਕਰਕੇ ਆਪ ਉਹਦੀ ਨਜ਼ਰਸਾਨੀ ਕਰਾਂਗੇ।
ਸਰ, ਐਸਜੀਪੀਸੀ ਦਾ ਸਵਾਲ ਹੈਗਾ ਕਿ ਜਿਹੜੇ ਅਹ, ਸ਼੍ਰੀ ਅਨੰਦਪੁਰ ਸਾਹਿਬ ਦੇ ਰਸਤੇ ਹੈਗੇ, ਬੜੀ ਖਸਤਾ ਹਾਲਤ ਹੈਗੀ, ਸੰਗਤ ਤੇ ਜਾਂਦੀ ਹੈਗੀ ਤੇ ਸਰਕਾਰ ਏਡੇ ਵੱਡੇ ਅਹ, ਵੱਡੇ ਪੱਧਰ ਤੇ ਸਮਾਗਮ ਕਰਵਾ ਰਹੀ ਹੈਗੀ, ਉੱਤੇ ਵੀ ਧਿਆਨ ਦਿੱਤਾ ਜਾਵੇ ਸੜਕਾਂ ਨੂੰ ਲੈ ਕੇ।
ਵੈਸੇ ਤਾਂ ਦੇਖੋ, ਪੂਰੇ ਪੰਜਾਬ ਦੀਆਂ ਜਿੰਨੀਆਂ ਸੜਕਾਂ ਨੇ, ਪੂਰੀਆਂ ਸੜਕਾਂ ਨੂੰ ਅਸੀਂ ਪਿੱਛੇ ਨੂੰ ਅਸੀਂ ਤਿੰਨ ਹਜ਼ਾਰ ਕਿਲੋਮੀਟਰ ਤੋਂ ਵੱਧ ਸੜਕਾਂ ਦੇ ਟੈਂਡਰ ਲਗਾਏ ਨੇ। ਇਹ ਪ੍ਰੋਸੈਸ ਵਾਈਜ਼ ਚੱਲ ਰਿਹਾ, ਪਰ ਇਹ ਵਿਸ਼ੇਸ਼ ਤੌਰ ਤੇ ਜਿਹੜੀਆਂ ਸਮਾਗਮ ਦੇ ਰੂਟ ਦੇ ਵਿੱਚ ਆਉਣ ਵਾਲੀਆਂ ਸੜਕਾਂ ਹੈ, ਇਹ ਪ੍ਰਾਇਓਰਟੀ ਤੇ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਬਣਵਾ ਦੇ।
ਸਰ, ਇੱਥੇ ਵੀ ਲਿੰਬਾ ਪੋਤੀ ਜਿਹੜੀ ਹੈਗੀ ਉਹ ਜਾਰੀ ਹੈ, ਚਾਹੇ ਰੱਖੜ ਪੁੰਨਿਆ ਮੇਲੇ ਨੂੰ ਲੈ ਕੇ ਗੱਲ ਕਰੀਏ, ਚਾਹੇ ਉੱਦਾਂ ਗੱਲ ਕਰੀਏ ਕਿ ਕਾਫੀ ਸੜਕਾਂ, ਜਿੱਦਾਂ ਹੁਣ ਅਹ, ਗੁਰਦੁਆਰਾ ਚੋਲਾ ਸਾਹਿਬ ਹੈਗਾ, ਕਾਲੇਕੇ ਹੈਗਾ, ਉਹ ਵੀ ਇਤਿਹਾਸਕ ਸਥਾਨ ਹੈ ਗੁਰੂ ਸਾਹਿਬ ਦਾ। ਇੱਦਾਂ ਵੱਖ ਵੱਖ ਸਥਾਨ ਹੈਗੇ, ਉੱਥੇ ਵੀ ਸੜਕਾਂ ਦੇ ਜਿਹੜੇ ਰਸਤੇ ਜਾਂਦੇ ਹੈਗੇ, ਕਿਉਂਕਿ ਸੰਗਤ ਖਾਸ ਕਰ ਇਹਨਾਂ ਦਿਹਾੜਿਆਂ ਦੇ ਉੱਤੇ ਉੱਥੇ ਜਾਣਾ ਚਾਹੁੰਦੀ ਹੈਗੀ ਹੈ ਤੇ ਰਸਤਿਆਂ ਦੇ ਬੁਰੇ ਹਾਲਾਤ ਜਿਹੜੇ ਹੈਗੇ ਉਹ ਬਹੁਤ।
ਨਹੀਂ, ਸਾਰੇ ਤੁਹਾਨੂੰ ਦੱਸਿਆ ਵੀ ਅਸੀਂ ਐਨ A to Z ਜਿੰਨੇ ਰਸਤੇ ਆਣਗੇ ਇਸ ਉਹਦੇ ਰੂਟ ਦੇ ਵਿੱਚ ਅਸੀਂ ਸਾਰੇ ਠੀਕ ਕਰਾਂਗੇ।
ਸਰ, ਸੁੰਦਰੀਕਰਨ ਜਾਂ ਕੋਈ ਹੋਰ ਪ੍ਰੋਜੈਕਟ ਨੂੰ ਲੈ ਕੇ ਖਾਸ ਕਰ, ਕਿਉਂਕਿ ਹਰ ਵਾਰੀ ਚਰਚਾ ਜ਼ਰੂਰ ਹੋਈ ਬਾਬਾ ਸਾਹਿਬ, ਜਿਵੇਂ ਅੰਮ੍ਰਿਤਸਰ ਦੇ ਸਵਾਲ ਕੀਤਾ ਸੀਗਾ, ਲੇਕਿਨ ਅਹ, ਸਮਾਗਮਾਂ ਦੀ ਸਮਾਪਤੀ ਤੋਂ ਬਾਅਦ ਜਿਹੜਾ ਹੈਗਾ ਫਿਰ ਧਿਆਨ ਕੋਈ ਨਹੀਂ।
ਨਹੀਂ, ਇਸ ਤਰ੍ਹਾਂ ਦਾ ਨਹੀਂ, ਇਹ ਇਹ ਇਹਦੇ ਤੇ ਅਸੀਂ ਹੁਣ ਇਸ ਵਾਰ ਵਿਸ਼ੇਸ਼ ਤੌਰ ਤੇ ਧਿਆਨ ਦੇ ਰਹੇ ਹਾਂ ਔਰ ਜਿਹੜੀ ਜਿਹੜੇ ਵੀ ਇਸ ਸੰਬੰਧ ਦੇ ਵਿੱਚ ਜਿੰਨੇ ਵਿਸ਼ੇਸ਼ ਕਾਰਜ ਹੋਣਗੇ, ਉਹਨਾਂ ਦਾ ਖਾਸ ਧਿਆਨ ਰੱਖ ਕੇ ਅਸੀਂ ਇਹਦੇ ਤੇ ਮਤਲਬ ਕਿ ਇਹਨੂੰ ਠੀਕ ਕਰਾਵਾਂਗੇ।
ਨਹੀਂ, ਕਾਰਜਾਂ ਤੋਂ ਇਲਾਵਾ ਇਹਦੀ ਦਿੱਖ ਸਵਾਰਨ ਵਾਸਤੇ
ਹਾਂਜੀ ਹਾਂਜੀ ਦਿੱਖ ਸਵਾਰਨ ਵਾਸਤੇ ਜੀ ਕੋਈ ਕੋਈ ਅਸੀਂ
ਦਿੱਖ ਸਵਾਰਨ ਵਾਸਤੇ, ਹਾਂਜੀ, ਜਿਵੇਂ ਕਿ ਅਨੰਦਪੁਰ ਸਾਹਿਬ ਦੀ ਦਿੱਖ ਸਵਾਰੀ ਗਈ ਸੀ।
ਬਿਲਕੁਲ, ਇਹਦਾ ਵੀ ਅਸੀਂ ਕਾਇਆ ਕਲਪ ਕਰ ਦਿਆਂਗੇ ਜੀ, ਇੰਨਾ ਵਧੀਆ ਬਣਾ
ਉਸ ਤਰ੍ਹਾਂ- ਉਸ ਤਰ੍ਹਾਂ ਤੇ
ਸਰ, ਨੈਸ਼ਨਲ ਹਾਈਵੇ ਦਾ ਇਸ਼ੂ, ਕਿਉਂਕਿ ਇੱਥੇ ਹੁਣ ਬਾਬਾ ਸਾਹਿਬ ਦੀ ਨੌਂ ਤਰੀਕ ਨੂੰ ਰੱਖੜ ਪੁੰਨਿਆ ਮੇਲਾ ਮਨਾਇਆ ਜਾ ਰਿਹਾ ਔਰ ਜਿਹੜਾ ਅ, ਜਿਹੜਾ ਕਹਿ ਦਈਏ ਫਲਾਈਓਵਰ ਆ, ਉਹ ਦੋ ਤਿੰਨ ਸਾਲ ਤੋਂ, ਜਾਂ ਇੱਥੇ ਆਪਾਂ ਭਾਵੇਂ ਟਾਂਗਰੇ ਦੀ ਗੱਲ ਕਰੀਏ, ਚਾਹੇ ਬਾਬਾ ਫਲਾਈਓਵਰ ਦੀ ਗੱਲ ਕਰੀਏ, ਸੰਗਤ ਨੂੰ ਘੁੰਮ ਕੇ ਆਉਣਾ ਪੈਂਦਾ। ਉੱਥੇ ਜਦੋਂ ਗੱਡੀਆਂ ਯੂ ਟਰਨ ਮਾਰਦੀਆਂ, ਅਕਸਰ ਐਕਸੀਡੈਂਟ ਹੋ ਰਹੇ ਆ ਲਗਾਤਾਰ। ਇਹਨੂੰ ਕੋਈ ਓਪਨ ਕਰਵਾਇਆ ਜਾਵੇ?
ਕੱਲ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇਸ ਸਮਾਗਮ ਤੋਂ ਪਹਿਲਾਂ ਪਹਿਲਾਂ ਜਿਹੜਾ ਫਲਾਈਓਵਰ ਹੈ, ਇਹਦਾ ਕੰਮ ਮੁਕੰਮਲ ਕਰਾ ਕੇ ਔਰ ਐਨ ਐਚ ਏ ਆਈ ਦੇ ਨਾਲ ਗੱਲ ਕਰਕੇ, ਉਹਨਾਂ ਦੀ ਗੱਲ ਹੋ ਵੀ ਗਈ ਹੈ, ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ ਕੰਪਲੀਟ ਕਰਾ ਕੇ ਉਸ ਤੋਂ ਪਹਿਲਾਂ ਪਹਿਲਾਂ ਚਾਲੂ ਕਰਾ ਧੰਨਵਾਦ, thank you.
ਟ੍ਰੈਫਿਕ Traffic ਦਾ ਪੂਰਾ ਧਿਆਨ।